ਇਹ ਸੀ ਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ punjab ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ punjab ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ ਤੇਤੀ ਹਜ਼ਾਰ ਪੰਜ ਸੌ ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਸਵੇਰਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਅੱਜ ਅਸੀਂ ਸ਼੍ਰੀ ਚਮਕੌਰ ਸਾਹਿਬ ਜੀ ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹਾਂ, ਜਿੱਥੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਟੂਰਿਜ਼ਮ ਬਣਿਆ ਹੋਇਆ, ਸ਼ਹੀਦਾਂ ਦੀ ਧਰਤੀ ਤੇ ਟੂਰਿਜ਼ਮ ਬਣਿਆ ਹੋਇਆ, ਜਿਸ ਨੂੰ ਦਿਖਾਉਣ ਤੁਹਾਨੂੰ ਦਿਖਾਉਣੇ ਤਸਵੀਰਾਂ ਦੇ ਦੀਆਂ, ਜੋ ਕਿ ਸਿੱਖ ਇਤਿਹਾਸ ਨੂੰ ਪੂਰਾ ਦਰਸਾਉਂਦਾ ਹੈ। ਇੱਥੇ ਕਾਫੀ ਦੂਰੋਂ ਤੋਂ ਬੱਚੇ ਵਗੈਰਾ ਇਸ ਮਿਊਜ਼ੀਅਮ ਨੂੰ ਦੇਖਣ ਆਉਂਦੇ ਆ, ਕਿਉਂਕਿ ਇਸ ਦੇ ਵਿੱਚ ਨਾ ਗਿਆਰਾਂ ਗੈਲਰੀਆਂ ਬਣੀਆਂ ਹੋਈਆਂ ਹੈ, ਜਿਸ ਵਿੱਚ ਸਿੱਖ ਇਤਿਹਾਸ ਬਾਰੇ, ਹਰ ਚੀਜ਼ ਬਾਰੇ, ਸਿੱਖ ਇਤਿਹਾਸ ਬਾਰੇ ਜਾਣੂ ਕਰਵਾਇਆ ਜਾਂਦਾ ਬੱਚਿਆਂ ਨੂੰ ਤੇ ਹੋਰ ਇੱਥੇ ਜਿਹੜੇ ਟੂਰਿਸਟ ਆਉਂਦੇ ਨੇ ਉਹਨਾਂ ਨੂੰ ਜਾਣੂ ਕਰਵਾਇਆ ਜਾਂਦਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੈ ਜੋ punjab ਵਿੱਚ ਇਹ ਸਥਿਤ ਹੈ, ਰੋਪੜ ਦੇ ਸ਼ਹਿਰ ਦੇ ਵਿੱਚ ਸਥਿਤ ਹੈ, ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਸਥਿਤ ਹੈ। ਬਹੁਤ ਹੀ ਵਧੀਆ ਤਰੀਕੇ ਨਾਲ, ਯੂਨੀਕ ਤਰੀਕੇ ਦੇ ਨਾਲ ਜੋ ਇਸ ਨੂੰ ਬਣਾਇਆ ਗਿਆ। ਇਸੇ ਵਿੱਚ ਗੱਲਬਾਤ ਵੀ ਕਰਾਵਾਂਗੇ ਤੁਹਾਡੀ, ਜਿਹੜੇ ਇੱਥੇ ਵਿਜ਼ਟਰ ਆਏ ਹੋਏ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕਿਵੇਂ ਦਾ ਇਸ ਇਹਨਾਂ ਨੂੰ ਦੇਖ ਕੇ ਲੱਗਦਾ, ਇੱਥੇ ਜਿਹੜੇ ਆਉਂਦੇ ਨੇ, ਘੁੰਮਦੇ ਨੇ, ਸਿੱਖ ਇਤਿਹਾਸ ਬਾਰੇ ਜਾਣੂ ਹੁੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਾਵਾਂਗੇ। ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਜ਼ਰੀਏ, ਦੇਖ ਸਕਦੇ ਹੋ ਤੁਸੀਂ ਇਹ ਟੂਰਿਜ਼ਮ ਪੁਆਇੰਟ ਜਿਹੜਾ ਬਣਿਆ ਹੋਇਆ ਇਹ ਨਹਿਰ ਦੇ ਸਥਿਤ ਨੇੜੇ ਨਾਲ ਸੜਕ ਦੇ ਕਿਨਾਰੇ ਤੇ ਬਣਿਆ ਬਣਾਇਆ ਗਿਆ, ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਹੈ ਜੋ ਇਸ ਦੇ ਵਿੱਚ ਹਰ ਚੀਜ਼ ਦਰਸਾਈ ਗਈ ਹੈ। ਤੁਹਾਡੇ ਨਾਲ ਜਿਹੜੇ ਇੱਥੇ ਬੱਚੇ ਵੀ ਘੁੰਮਣ ਆਏ ਹੋਏ ਦਾਸਤਾਨ ਸ਼ਹਾਦਤ ਦੇ ਵਿੱਚ, ਉਹਨਾਂ ਨਾਲ ਜਾ- ਗੱਲਬਾਤ ਕਰਦੇ ਆ, ਕਿੱਦਾਂ ਦਾ ਉਹਨਾਂ ਨੂੰ ਲੱਗਿਆ, ਕਿੱਦਾਂ ਉਹਨੇ ਸਿੱਖ ਇਤਿਹਾਸ ਬਾਰੇ ਜਿਹੜੇ ਅੰਦਰ ਗਿਆਰਾਂ ਦੀਆਂ ਗਿਆਰਾਂ ਗੈਲਰੀਆਂ ਦੇਖੀਆਂ ਨੇ, ਕਿਵੇਂ ਦਾ ਉਹਨਾਂ ਨੂੰ ਅਹ, ਲੱਗਿਆ, ਕਿ ਅੱਗੇ ਸੁਨੇਹਾ ਕੀ ਦੇਣਾ ਚਾਹੁੰਦੇ, ਤੇ ਮੈਡਮ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਜਿਹੜੇ ਬੱਚੇ ਆ ਸਰਕਾਰੀ ਸਮਾਰਟ ਸਕੂਲ ਦੇ ਬੱਚੇ ਨੇ, ਇੱਥੇ ਆਉਂਦੇ ਨੇ ਘੁੰਮਣ, ਅਕਸਰ ਹੀ ਇੱਥੇ ਟੂਰ ਆਉਂਦੇ ਰਹਿੰਦੇ ਨੇ, ਟੂਰਿਜ਼ਮ ਪੁਆਇੰਟ ਤੇ ਘੁੰਮਣ ਆਉਂਦੇ ਰਹਿੰਦੇ ਨੇ, ਜਿਹੜਾ ਮਿਊਜ਼ੀਅਮ ਬਣਿਆ ਉਸ ਨੂੰ ਦੇਖਦੇ ਨੇ। ਗੱਲਬਾਤ ਕਰਦੇ ਆਪਾਂ ਇਹਨਾਂ ਨਾਲ, ਬੱਚਿਆਂ ਨਾਲ, ਕਿਵੇਂ ਦਾ ਲੱਗਿਆ ਤੁਹਾਨੂੰ? ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਮੇਰਾ ਨਾਮ ਕਿਰਨਦੀਪ ਕੌਰ ਹੈ।
ਉਹਦੇ ਕਿੱਦਾਂ ਦਾ ਲੱਗਿਆ ਤੁਹਾਨੂੰ ਦੇਖ ਕੇ ਜਿੱਦਾਂ ਤੁਸੀਂ ਇੱਥੇ ਆਏ ਹੋ ਅੱਜ ਦਾਸਤਾਨ ਸ਼ਹਾਦਤ ਦੇ ਵਿੱਚ ਆਏ ਹੋ, ਤੇ ਕਿਹੜੇ ਸਕੂਲ ਤੇ ਆਏ ਹੋ?
ਸਰਕਾਰੀ ਹਾਈ ਸਮਾਰਟ ਸਕੂਲ ਗੰਡੋਆ ਕਲਾਂ।
ਗੰਡੂਆ ਕਲਾਂ ਤੋਂ ਆਏ ਹੋ। ਤੇ ਕਿਵੇਂ ਦਾ ਲੱਗਿਆ ਤੁਹਾਨੂੰ ਦੇਖ ਕੇ ਜਿਹੜਾ ਅੰਦਰ ਤੁਸੀਂ ਦੇਖਿਆ, ਸਿੱਖ ਇਤਿਹਾਸ ਬਾਰੇ ਤੁਹਾਨੂੰ ਪਤਾ ਲੱਗਿਆ ਅੰਦਰ ਜੋ ਵੀ ਦੇਖਿਆ,
ਵਧੀਆ ਲੱਗਾ।
ਕੀ ਕੀ ਕਹਿਣਾ ਚਾਹੁੰਦੇ ਹੋ?
ਵੀ ਸਾਨੂੰ ਇੱਥੇ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਦਾ ਇਤਿਹਾਸ ਦੇਖਣ ਨੂੰ ਮਿਲਿਆ।
ਤੇ ਤੁਸੀਂ ਕਿੰਨੇ ਬੱਚੇ ਆਏ ਹੋ ਇੱਥੇ?
ਸੱਤ ਛੇ
ਸਾਰੇ ਜਣੇ ਇੱਥੇ ਆਏ ਹੋ ਤੇ ਟੀਚਰ ਵੀ ਆਏ ਹੋ ਤੁਹਾਡੇ ਨਾਲ?
ਹਾਂਜੀ।
ਕੀ ਕਹਿਣਾ ਤੁਹਾਡਾ, ਕੀ ਕਹਿਣਾ ਬੱਚੇ, ਕੀ ਨਾਂ ਹੈ ਤੁਹਾਡਾ? ਕੋਈ ਨਹੀਂ, ਬੋਲੋ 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 ਬੋਲੋ।
ਹਰਮਨਜੀਤ ਕੌਰ।
ਕਿਵੇਂ ਲੱਗਿਆ ਤੁਹਾਨੂੰ ਅੰਦਰ ਦੇਖ ਕੇ, ਕੀ ਕੀ ਦੱਸਣਾ ਚਾਹੁੰਦੇ, ਤੇ ਹੋਰ ਜਿਹੜੇ ਬੱਚੇ ਨੇ ਇੱਥੇ ਉਹ ਆਉਣ ਇੱਥੇ ਇਹਨੂੰ ਦੇਖਣ ਆਵੇ ਜਾਂ ਫਿਰ ਨਹੀਂ ਦੇਖਣਾ ਚਾਹੀਦਾ, ਕੀ ਕਹਿਣਾ ਚਾਹੁੰਦੇ?
ਬੱਚਿਆਂ ਨੂੰ ਤਾਂ ਇੱਥੇ ਆਉਣਾ ਚਾਹੀਦਾ ਅਤੇ ਸਾਨੂੰ ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਸਾਰਾ ਇਤਿਹਾਸ ਦੱਸਿਆ ਗਿਆ ਸੀ ਅਤੇ ਇੱਥੇ ਬੱਚਿਆਂ ਨੂੰ, ਹੋਰ ਕਾਫੀ ਬੱਚਿਆਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ।
ਹੂੰ ਹੂੰ
ਅਤੇ
ਤੇ ਤੁਸੀਂ ਜ- ਅੰਦਰ ਤੁਸੀਂ ਅਹ, ਪੂਰੀਆਂ ਜਿਹੜੀ ਗੈਲਰੀਆਂ ਗਿਆਰਾਂ ਬਣੀਆਂ ਦੇਖੀਆਂ ਪੂਰੀਆਂ, ਸਾਰਾ ਕੁਝ ਦੇਖ ਕੇ ਆਏ ਹੋ ਅੰਦਰ ਤੁਸੀਂ?
ਹਾਂਜੀ। ਹਾਂਜੀ।
ਤੁਸੀਂ ਕੀ ਕਹੋਗੇ ਬੱਚੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਜਿਹੜੀਆਂ ਹੋਈਆਂ, ਉਹਨਾਂ ਦੇ ਵਿੱਚ ਚਾਰ ਸਾਹਿਬਜ਼ਾਦੇ, ਦੋ ਸਾਹਿਬਜ਼ਾਦੇ ਸ਼ਹੀਦ ਹੋਏ, ਦੋ ਸਾਹਿਬ ਵੱਡੇ ਸਾਹਿਬਜ਼ਾਦੇ ਅਤੇ ਜੁਝਾਰ ਸਿੰਘ ਜੀ ਚਮਕੌਰ ਸਾਹਿਬ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਆ ਅਤੇ ਜਿਹੜੇ ਫਤਿਹ ਸਿੰਘ ਜੀ ਅਤੇ ਜੋ ਜ਼ੋਰਾਵਰ ਸਿੰਘ ਜੀ ਅਤੇ ਉਹ ਸਰਹੰਦ ਦੀ ਗੜੀ ਵਿੱਚ ਸ਼ਹੀਦ ਹੋਏ ਸੀ।
ਦੱਸ। ਹੂੰ। ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਬੱਚਿਆਂ ਨੇ ਬੜੇ ਪਿਆਰ ਦੇ ਨਾਲ ਅੰਦਰ ਗੈਲਰੀਆਂ ਵੀ ਦੇਖੀਆਂ ਤੇ ਅ, ਲੋਕਾਂ ਨੂੰ ਸੁਨੇਹਾ ਵੀ ਦਿੰਦੇ ਨਜ਼ਰ ਆ ਰਹੇ ਨੇ। ਸਰਕਾਰੀ ਸਕੂਲ ਦੇ ਬੱਚੇ ਨੇ, ਉਹ ਲੋਕਾਂ ਨੂੰ ਸੁਨੇਹਾ ਵੀ ਦਿੰਦੇ, ਹੋਰ ਬੱਚਿਆਂ ਨੂੰ ਵੀ ਸੁਨੇਹਾ ਦਿੰਦੇ, ਸਕੂਲ ਦੇ ਬੱਚਿਆਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇੱਥੇ ਇਸ ਚੀਜ਼ ਨੂੰ ਆ ਕੇ ਦੇਖਣਾ ਚਾਹੀਦਾ ਤਾਂ ਕਿ ਆਪਣੇ ਸਿੱਖ ਇਤਿਹਾਸ ਬਾਰੇ ਅ, ਜਾਣੂ ਹੋ ਸਕੀਏ। ਤੇ ਆਪਾਂ ਮੈਡਮ ਨਾਲ ਵੀ ਗੱਲ ਕਰ- ਕਰਦੇ ਹਾਂ, ਦੇਖਦੇ ਹਾਂ ਕੀ ਉਹਨਾਂ ਦਾ ਕਹਿਣਾ ਵੀ ਕਿੱਦਾਂ ਦਾ ਲੱਗਿਆ। ਜਿਹੜੇ ਬੱਚੇ ਤੁਸੀਂ ਅਕਸਰ ਇੱਥੇ ਆਏ ਦਿਨ ਲੈ ਕੇ ਆਉਂਦੇ ਹੋ, ਤੁਹਾਨੂੰ ਲਿਆਉਣੇ ਚਾਹੀਦੇ ਜਾਂ ਨਹੀਂ ਲਿਆਉਣੇ ਚਾਹੀਦੇ? ਮੈਮ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ। ਮੈਮ, ਕੀ ਲੱਗਦਾ ਤੁਸੀਂ ਅੱਜ ਇੱਥੇ ਆਏ ਹੋ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ, ਜਿੱਥੇ ਮਿਊਜ਼ੀਅਮ ਬਣਿਆ ਹੋਇਆ ਦਾਸਤਾਨ ਸਾਹਿਬ, ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ ਤੇ ਹੋਰ ਸਕੂਲਾਂ ਨੂੰ ਵੀ?
ਦੇਖੋ, ਸੁਨੇਹਾ ਤਾਂ ਆਪਾਂ ਨੂੰ ਇਹੀ ਮਿਲ ਰਿਹਾ ਵੀ ਆਪਾਂ ਨੂੰ ਆਪਣੇ ਹੈ ਨਾ ਸਿੱਖ ਕੌਮ ਬਾਰੇ ਆਪਾਂ ਨੂੰ ਜਾਣਨ ਦਾ ਮੌਕਾ ਮਿਲਦਾ। ਤਾਂ ਸਾਡੀ ਤਾਂ ਇਹੀ ਅਪੀਲ ਆ ਵੀ ਸਾਰੇ ਬੱਚਿਆਂ ਨੂੰ ਇੱਥੇ ਆਉਣਾ ਚਾਹੀਦਾ, ਸਰਕਾਰੀ ਸਕੂਲ ਦੇ ਬੱਚਿਆਂ ਨੂੰ, ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਆਪਣੀ ਕੌਮ ਬਾਰੇ ਸਾਨੂੰ ਸਿੱਖਣ ਨੂੰ ਮਿਲਦਾ ਅਤੇ ਸਾਨੂੰ ਇੱਥੇ ਮਤਲਬ ਓਵਰਆਲ ਆਪਣਾ ਜਿਹੜਾ ਵਿਰਸਾ ਉਹ ਦੇਖਣ ਨੂੰ ਮਿਲਦਾ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਨੂੰ ਇੱਥੇ ਠੀਕ ਹੈ ਬਾਬਾ ਬੰਦਾ ਸਿੰਘ ਬਹਾਦਰ ਤੱਕ ਦਾ ਸਾਰਾ ਇਤਿਹਾਸ ਮਿਲਦਾ। ਤਾਂ ਬੱਚੇ ਜਿਹੜੇ ਮੋਟੀਵੇਸ਼ਨ ਹੁੰਦੇ ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ।
ਕੀ ਅੰਦਰ ਤੁਸੀਂ ਸਾਰੀਆਂ ਗੈਲਰੀਆਂ ਦੇਖ ਕੇ ਆਏ ਹੋ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ?
ਹਾਂਜੀ ਸਾਰੇ ਹਾਂ, ਬਹੁਤ ਵਧੀਆ ਲੱਗਿਆ, ਮਤਲਬ ਇੰਤਜ਼ਾਮ ਵੀ ਬਹੁਤ ਵਧੀਆ ਨੇ ਇੱਥੇ, ਸਿਸਟਮ ਵੀ ਵਧੀਆ ਆ ਤੇ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ।
ਕੋਈ ਤੁਹਾਨੂੰ ਇਦਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ, ਜਿੱਦਾਂ ਕਿ ਤੁਹਾਨੂੰ ਲੈ ਕੇ ਵੀ ਗਰਮੀ ਆ ਜਾਂ ਫਿਰ ਠੰਡ ਹੈ ਜਾਂ ਫਿਰ ਕੋਈ ਹੋਰ ਚੀਜ਼ ਇਦਾਂ ਦਾ ਕੋਈ ਸਾਫ਼ ਸਫਾਈ ਨੂੰ ਲੈ ਕੇ?
ਨਹੀਂ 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 ਨਹੀਂ, ਬਹੁਤ ਵਧੀਆ ਸਿਸਟਮ, ਬਹੁਤ ਵਧੀਆ।
ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ?
ਮੈਂ ਤੇ ਇਹੀ ਸੁਨੇਹਾ ਦਊਂਗੀ ਵੀ ਦੇਖੋ, ਹੁਣ ਆਪਣੇ ਸ਼ਹਾਦਤਾਂ ਦਾ ਟਾਈਮ ਆਉਣ ਵਾਲਾ ਹੈ ਨਾ, ਤੇ ਆਪਣੇ ਬੱਚਿਆਂ ਨੂੰ ਇੱਕ ਵਾਰ ਤਾਂ ਇੱਥੇ ਜ਼ਰੂਰ ਲੈ ਕੇ ਆਓ, ਕਿਉਂਕਿ ਬੱਚਿਆਂ ਨੂੰ ਵੀ ਆਪਣੇ ਇਤਿਹਾਸ ਬਾਰੇ ਹੈ ਨਾ, ਮਤਲਬ ਆਪਣੇ ਸਿੱਖ ਧਰਮ ਬਾਰੇ ਜਾਣਨ ਦਾ ਮੌਕਾ ਮਿਲੂ।
Thank you. ਤਾਂ ਦੇਖ ਸਕਦੇ ਹੋ ਤੁਸੀਂ, ਇੱਥੇ ਮੈਡਮ ਨਾਲ ਸਾਡੇ ਨਾਲ ਗੱਲ ਹੋਈ ਹੈ ਤਾਂ ਉਹਨਾਂ ਨੇ ਵੀ ਇਹੀ ਦੱਸਿਆ ਕਿ ਲੋਕਾਂ ਨੂੰ ਕਿਹਾ, ਸੁਨੇਹਾ ਦਿੱਤਾ ਹੈ ਕਿ ਆਪਣੇ ਤੌਰ ਤੋਂ ਵੀ ਇੱਥੇ ਇੱਕ ਵਾਰੀ ਆ ਕੇ ਵਿਜ਼ਿਟ ਕਰਨਾ ਚਾਹੀਦਾ ਹੈ, ਦੇਖਣਾ ਚਾਹੀਦਾ ਸਿੱਖ ਇਤਿਹਾਸ ਬਾਰੇ, ਆਪਣੇ ਬੱਚਿਆਂ ਨੂੰ ਤੇ ਹੋਰ ਆਮ ਆਸ-ਪਾਸ ਦੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਵੀ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਕੈਮਰਾਮੈਨ ਮਨਪ੍ਰੀਤ ਦੇ ਨਾਲ ਪਰਮਜੀਤ, dainiksavera ਟੀਵੀ, ਚਮਕੌਰ ਸਾਹਿਬ।